ਮਾਂ, ਕੀ ਭਾਲਦੀ ਆਂ?
ਚੁੱਬੜ ਭਾਲੀ ਜਾਂਦੀ ਆ ਮੈਂ।
ਥਿਆ ਗਏ?
ਚਟਨੀ ਵਾਸਤੇ ਭਾਲਦੀ ਆ।
ਦੇਖ ਕਿੰਨੇ ਕੁ ਥਿਆ ਗਏ।
ਆ ਦੇ ਇੰਨੇ। ਚੁੱਬੜ ਨਹੀਂ ਨਾ ਕਦੇ।
ਕਿੰਨੇ ਸੋਹਣੇ ਆ।
ਚਟਨੀ ਨੀ ਨਾ ਕਦੇ ਖਾਧੀ।
ਅੱਛਾ।
ਅੱਜ ਟਿੱਬਿਆਂ ਤੇ ਆ ਗਏ ਫਿਰ।
ਅੱਛਾ, ਇਹ ਟਿੱਬੇ ਨੇ?
ਹਾਂ।
ਕਿੰਨਾ ਸੋਹਣਾ ਵਿਊ ਆ।
ਮੈਂ ਅੱਜ ਚੁੱਬੜ ਭਾਲ ਕੇ ਦੇ ਕਾੜ ਤੋਂ ਮੈਂ ਤੂੰ।
ਦੇਖਾਂ।
ਕਿੰਨੇ ਪਏ ਇਹਨਾਂ ਦੇ ਪਸ਼ੂਆਂ ਦੀ। ਪਹਿਲਾਂ ਪਸ਼ੂਆਂ ਵਾਸਤੇ ਪਾਊਡਰ ਬਣਾਉਂਦੇ ਹੁੰਦੇ ਇਹਨਾਂ ਦਾ।
ਅੱਛਾ।
ਚੂਰਨ। ਦੇਖ ਕਿੰਨੇ ਪਏ ਨੇ। ਹੁਣ ਇੱਧਰੋਂ ਕੱਖਾਂ ਦੀ ਥੱਬੀ ਦੇਖ ਲਾਂਗੇ।
ਹਾਂ।
ਥੱਬੀ ਕੱਖਾਂ ਦੀ ਬਣ ਗਈ ਤਾਂ। ਹੋਰ ਭਾਲ ਲੈ ਇੱਕ ਅੱਧਾ।
ਭਾਲ ਲਾ, ਭਾਲ ਲਾ।
ਇੱਥੇ ਹੀ ਦੇਖੀ ਬੱਲਾਂ ਨੇ। ਆਹ ਦੇਖ।
ਐਂ ਕਿਵੇਂ ਪਤਾ ਲੱਗਦਾ ਫਿਰ ਕਿਹੜਾ ਕਿਰਿਆ, ਕਿਹੜਾ ਪੱਕਾ?
ਇਹ ਟੁੱਟੇ ਪਏ ਹੁੰਦੇ ਪੁੱਤ।
ਅੱਛਾ।
ਜੜ੍ਹਾਂ 'ਚ ਪਏ ਹੁੰਦੇ ਜਿਹੜੇ।
ਕਿਰੇ ਟੁੱਟ ਕੇ ਡਿੱਗ ਜਾਂਦੇ ਆ।
ਹਾਂ।
ਜਿਵੇਂ ਕਿੰਨੂ ਡਿੱਗਦੇ।
ਆਹ ਤੇ ਤਾਂ ਵੱਡੀ ਬੱਲ ਉਰੇ ਹੋਣੀ ਨੇ। ਆਹ ਦੇਖ। ਕਿੱਡੀ ਬੱਲ ਆ। ਗੱਲ ਕਰ, ਚੁੱਬੜ ਹੀ ਨਹੀਂ ਕਿਰੇ ਇਹਦੇ ਤੇ।
ਹਾਂ, ਕਿੱਥੋਂ ਲਿਆਏ ਹੋ?
ਉਹ ਉਧਰ ਤੇ ਆ ਗਏ ਤਾਂ।
ਪਰਾਂ ਤੋਂ।
ਪਰਲੀ ਸਾਈਡ ਤੋਂ।
ਅੱਛਾ।
ਆਹ ਦੇਖ, ਇੱਧਰ ਵੀ ਹੈਗੇ ਆ ਮਮਤਾ ਬੱਲਾਂ। ਆਹ ਦੇਖੀ ਫੁੱਲ ਹੁਣ ਤਾਂ ਕਿੰਨੇ ਸੋਹਣੇ। ਹੈ ਨਾ? ਪਹਿਲਾਂ ਹੁੰਦੇ ਟਿੱਬੇ ਇਹੋ ਜਿਹੇ। ਹੁਣ ਤਾਂ ਕਿਤੇ ਨਹੀਂ ਟਿੱਬੇ। ਆਹੀ ਰਹਿ ਗਿਆ ਇੱਕ ਟਿੱਬਾ ਆਪਣੇ ਤਾਂ।
ਅੱਛਾ।
ਸਾਰੇ ਢਾਹ ਢੂਹ ਤੇ।
ਕੀ ਆ ਇਹ ਟਿੱਬੇ ਦਾ ਨਾਮ?
ਇਹ ਬਠਿੰਡਾ ਟਿੱਬਾ।
ਅੱਛਾ।
ਬਠਿੰਡੀਆ ਟਿੱਬਾ ਵੱਜਦਾ ਸੀ ਆਪਣਾ।
ਅੱਛਾ।
ਉਹ ਕਿੱਧਰ ਗਿਆ ਆਪਣੇ ਨਾਲ ਦਾ?
ਉੱਧਰ।
ਦੇਖ ਨਾ।
ਉਹ ਫਿਰਦੀਆਂ, ਉਹ ਵੀ ਚੁੱਬੜ ਭਾਲੀ ਜਾਂਦੀਆਂ।
ਸਰਵਰ।
ਉਹ ਫਿਰਦੀ ਆ ਤਾਰੋ ਵੀ।
ਹੁਣ ਤਾਂ ਵਾਹਵਾ ਥਿਆ ਗਏ।
ਅੱਛਾ।
ਤਾਰੋ ਨੂੰ।
ਤਾਰੋ ਤਾਂ ਮੈਨੂੰ ਲੱਗਦਾ ਵਾਹਵਾ ਕੁਛ ਲਈ ਫਿਰਦੀ ਆ।
ਤਾਰੋ ਤੋਂ ਅੱਧੇ ਲੈ ਲਾਂਗੇ ਫਿਰ ਆਪਾਂ।
ਹਾਂ।
ਹੈਂ?
ਹਾਂ।
ਅੱਧੇ ਲੈ ਲਾਂਗੇ ਤਾਰੋ ਤੋਂ। ਉਹ ਚੁੰਨੀ ਚ ਬੰਨ੍ਹ ਰੱਖੇ ਤਾਰੋ ਨੇ ਤਾਂ। ਹਨਾ? ਤਾਰੋ, ਚੁੱਬੜ ਤੇ ਆ ਗਏ। ਹਾਂ।
ਦੇਖਾਂ ਕਿੰਨੇ ਕੁ ਭਾਲੇ।
ਅਸੀਂ ਪਾਏ ਆ ਅਸੀਂ ਤਾਂ।
ਦਿਖਾ ਤਾਂ ਦੇ।
ਓਏ ਤੇ ਮੈਂ ਦਿਖਾ।
ਦੇਖਾਂ ਤਾਰੋ, ਤੂੰ ਕੀ ਕੁਛ ਲਿਆਈ ਆ?
ਕੀੜਿਆਂ ਤੇ ਖੜ ਗਈ ਕੁੜੇ ਮੈਂ ਤਾਂ। ਖਾ ਗਏ। ਓਹੋ।
ਇੰਨੇ ਕਿੱਥੇ ਹੈ ਨੀ ਭੈਣ ਮੈਨੂੰ ਤਾਂ।
ਅਮਰੂਦ ਮਰਾਦ ਵੀ ਲਿਆਉਂਗੇ?
ਨਾ, ਅਮਰੂਦ ਤਾਂ ਨਹੀਂ।
ਨਹੀਂ ਕਿਸੇ ਨੂੰ।
ਆ ਰਾਣੂ ਤਾਂ ਚੱਕੀ ਫਿਰਦੀ ਆ ਅਮਰੂਦ।
ਨਹੀਂ ਹੈਗੇ।
ਲਾਲ ਮਿਰਚਾਂ ਵੀ ਚੱਕੀ ਫਿਰਦੀ ਆ।
ਕੱਚਾ ਜਿਹਾ ਇੱਥੇ ਆ ਗਿਆ।
ਤੈਨੂੰ ਇਹ ਤੂੰ ਵੀ ਅਮਰੂਦ ਚੱਕੀ ਫਿਰਦੀ ਆ।
ਇਹ ਚ ਪਾ ਲੈ।
ਅੱਛਾ।
ਚੱਲ ਨੀ ਭੈਣੇ, ਰਾਣੋ ਕਵੇਲਾ ਹੋ ਜੂਗਾ।
ਕੀੜੇ ਤੇ। ਚਲੋ ਕੱਖ ਬਣਾ ਲਓ ਹੁਣ।
ਇਹ ਥੱਬਾ ਬਣਦਾ ਵਧੀਆ।